ਖਬਰ ਰਫ਼ਤਾਰ ਰਾਏ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜੋ ਕਿ ਇੱਕ ਫੇਸਬੁੱਕ ਬਲੌਗਰ ਨੇ। ਹਮੇਸ਼ਾ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਹੋਏ ਦਿਖਾਈ ਦਿੰਦੇ ਨੇ ਤੇ ਅੱਜ ਅੱਜ ਰਫ਼ਤਾਰ ਰਾਏ ਦਾ ਇੱਕ ਵੱਖਰਾ ਰੂਪ ਤੁਹਾਡੇ ਸਾਹਮਣੇ ਦਿਖਾਉਣ ਲੱਗੇ ਹਾਂ ਤੇ ਉਹ ਆਪ Video ਦੇ ਵਿੱਚ ਕਹਿੰਦੇ ਹੋਏ ਵੀ ਦਿਖਾਈ ਦਿੰਦੇ ਨੇ ਕਿ ਅੱਜ ਰਫ਼ਤਾਰ ਰਾਏ ਦਾ ਤੁਸੀਂ ਇੱਕ ਵੱਖਰਾ ਰੂਪ ਦੀ ਦੇਖੋਗੇ। ਉਹ ਟੋਲ ਪਲਾਜ਼ੇ ਦੇ ਉੱਤੇ ਪਹੁੰਚਦੇ ਨੇ ਤੇ ਗੱਡੀ ਦੇ ਵਿੱਚੋਂ ਕੁਝ ਲਿਫਾਫੇ ਚੱਕਦੇ ਹੋਏ ਤੇ ਕਿਸੇ ਨੂੰ, ਜਿਹੜੇ ਟੋਲ ਪਲਾਜ਼ੇ ਦੇ ਉੱਤੇ ਨੌਕਰੀ ਕਰ ਰਹੇ ਨੇ ਜਾਂ ਫਿਰ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ, ਉਹਨਾਂ ਨੂੰ ਉਹ ਲਿਫਾਫੇ ਦਿੰਦੇ ਹੋਏ ਦਿਖਾਈ ਦਿੰਦੇ ਨੇ। ਤੇ ਉਹ ਲਿਫਾਫਿਆਂ ਦੇ ਵਿੱਚ ਕੀ ਹੈ, ਇਹ ਦੇਖਣਾ ਬਾਕੀ ਹੋਏਗਾ ਤੇ ਉਹ ਆਪਣੀ Video ਦੇ ਵਿੱਚ ਕੀ ਸੁਨੇਹਾ ਲਾਉਂਦੇ ਨੇ, ਉਹ ਵੀ ਸੁਣਨਾ ਬਾਕੀ ਹੋਏਗਾ। ਤੇ ਕੀ ਕਹਿੰਦੇ ਨੇ ਰਫ਼ਤਾਰ ਰਾਏ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਅੱਜ ਤੁਸੀਂ ਰਫ਼ਤਾਰ ਰਾਏ ਦਾ ਇੱਕ ਰੂਪ ਹੋਰ ਦੇਖੋਗੇ ਬਈ ਸ਼ੇਰੋ। ਸਾਹਮਣੇ ਦਿਖਾ ਦੇ ਵੀ, ਸਾਹਮਣੇ ਆ ਟੋਲ ਪਲਾਜ਼ਾ ਤੇ ਟੋਲ ਪਲਾਜ਼ੇ ਦੇ ਉੱਪਰ ਆਪਾਂ ਪਹੁੰਚਣ ਲੱਗੇ ਆ। ਤੁਸੀਂ ਉਹ ਦੇਖੋ ਹਨਾ, ਜਿਹੜੇ ਆਪਣੇ ਭਰਾ ਟੋਲ ਪਲਾਜ਼ੇ ਦੇ ਕੰਮ ਕਰਦੇ ਆ, ਦੇਖੋ ਕਿਵੇਂ ਛਤਰੀ ਲਈ ਖੜਾ ਆਪਣਾ ਵੱਡਾ ਵੀਰ। ਇੰਨੀ ਦੇਖੋ ਤਾਹਾਂ ਤੋਂ ਕਹਿਰ ਦੀ ਧੁੱਪ ਪੈਂਦੀ ਆ, ਵਿਚਾਰਾ ਉਹ ਦੇਖੋ ਉਧਰ ਛਤਰੀ ਲਈ ਖੜਾ ਗਾ। ਕੰਮ ਕਰਨਾ ਭਰਾਵੋ ਬਹੁਤ ਔਖਾ ਗਾ। ਇੱਧਰ ਦੇਖੋ ਆਪ ਹੀ ਇਹਨਾਂ ਨੇ ਸਾਰਾ ਜਗਾੜਮੈਂਟ ਲਾਇਆ ਹੋਇਆਗਾ ਆ ਰਹਿਣ ਦਾ, ਦੇਖੋ ਆਪ ਹੀ ਹਨਾ ਆ ਟੰਬੇ ਲਾ ਕੇ ਤਾਂ ਸਾਰਾ ਆਪ ਹੀ ਉਹ ਲਾਇਆ ਹੋਇਆ ਵਿਚਾਰਿਆਂ ਨੇ।
ਕੀ ਹਾਲ ਨੇ ਭਰਾ?
ਵਧੀਆ ਵਧੀਆ, ਮੈਂ ਸਪੈਸ਼ਲ ਨਾ ਗੱਡੀ ਮੋੜ ਕੇ ਲੈ ਕੇ ਆਇਆ ਤਾਹਾਂ ਦੀ।
ਹੋਰ ਅੱਛਾ ਅੱਛਾ, ਕੀ ਹੋ ਗਿਆ ਜੀ?
ਆਪਣਾ ਮਿੱਤਰ ਸੀਗਾ ਉਧਰ ਵੀ ਖੜੇ, ਮੈਂ ਕਿਹਾ ਯਾਰ ਕੰਮ ਕਰਦੇ ਹੋ ਧੁੱਪੇ ਵੀ ਲੈ ਕੇ ਜਾਈਏ ਕੁਛ ਨਾ ਕੁਛ।
ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ ਹੁਣ ਆਪਾਂ ਇੱਧਰ ਘੁਮਾ ਕੇ ਦੂਜੀ ਸਾਈਡ ਲੈ ਕੇ ਆਏ ਆ। ਇੱਧਰ ਵੀ ਆਪਣੇ ਭਰਾ ਖੜੇ ਆ ਟੋਲ ਦੇ ਉੱਪਰ ਹਨਾ, ਦੋਨੇ ਸਾਈਡ ਖੜੇ ਹੁੰਦੇ ਆ, ਤੁਹਾਨੂੰ ਪਤਾ ਹੀ ਆ ਡਿਊਟੀ ਕਰਦੇ ਆ। ਤੇ ਹੁਣ ਤੁਸੀਂ ਸੋਚਦੇ ਹੋਵੋਗੇ ਵੀ ਲਿਫਾਫਿਆਂ 'ਚ ਕੀ ਆ। ਲਿਫਾਫਿਆਂ 'ਚ ਮਿੱਤਰੋ ਸਮੋਸੇ ਆ, ਸਮੋਸੇ ਪੈਕ ਕਰਾ ਕੇ ਲੈ ਕੇ ਆਏ ਸੀ ਅਸੀਂ। ਕਿਹਾ ਧੁੱਪ ਦੇ ਵਿੱਚ ਖੜ ਕੇ ਡਿਊਟੀ ਕਰਦੇ ਆ ਯਾਰ, ਡਿਊਟੀ ਕਰਨੀ ਬਹੁਤ ਔਖੀ ਆ ਨਾ, ਵਿਚਾਰੇ ਸਵੇਰ ਤੋਂ ਖੜੇ ਹੁੰਦੇ ਆ। ਮੈਂ ਦੇਖਦਾ ਹੁੰਨਾ ਇੱਥੇ ਜਦੋਂ ਵੀ ਆਪਾਂ ਲੰਘਦੇ ਆ ਚੌਂਕੀ ਮਾਨ ਵਾਲੇ ਟੋਲ ਪਲਾਜ਼ੇ ਤੋਂ, ਤੇ ਮੈਂ ਜਦੋਂ ਵੀ ਲੰਘਦਾ ਹੁੰਨਾ ਯਾਰ ਮੈਂ ਕੁਛ ਨਾ ਕੁਛ ਲੈ ਜਾਂਦਾ ਹੁੰਨਾ ਬਾਈ ਉਹਨਾਂ ਦੇ ਲਈ। ਆਪਣੇ ਵੱਡੇ ਭਰਾ ਨੇ, ਤੁਸੀਂ ਵੀ ਜ਼ਰੂਰ ਯਾਰ ਇਹਨਾਂ ਦੇ ਲਈ ਜਿਹੜੇ ਆ ਖੜੇ ਹੁੰਦੇ ਆ ਨਾ ਸਾਈਡਾਂ ਤੇ, ਜ਼ਰੂਰ ਆਪਣੇ ਵੱਡੇ ਭਰਾਵਾਂ ਦੇ ਲਈ ਖਾਣ ਪੀਣ ਦੇ ਲਈ ਜ਼ਰੂਰ ਤੁਸੀਂ ਹਨਾ ਇਹਨਾਂ ਦੇ ਲਈ ਲੈ ਕੇ ਜਾਇਆ ਕਰੋ, ਕਿਉਂਕਿ ਗਰਮੀ ਚਾਹੇ ਕੋਈ ਵੀ ਕਿੱਤਾ ਗਾ, ਕੋਈ ਵੀ ਬੰਦਾ ਤੁਹਾਨੂੰ ਕੰਮ ਕਰਦਾ ਨਜ਼ਰ ਆਉਂਦਾ ਨਾ ਗਰਮੀ ਦੇ ਵਿੱਚ, ਜ਼ਰੂਰੀ ਨਹੀਂ ਟੋਲ ਵਾਲੀ ਆ, ਕੋਈ ਵੀ ਆ ਚਾਹੇ। ਮੇਰਾ ਵੀਰ ਬਣ ਕੇ ਆਪੋ ਆਪਣਾ ਫਰਜ਼ ਸਮਝ ਕੇ ਉਹਨਾਂ ਦੇ ਲਈ ਖਾਣ ਪੀਣ ਨੂੰ ਕੁਛ ਵੀ, ਚਾਹੇ ਠੰਡੇ ਪਾਣੀ ਦੀ ਇੱਕ ਬੋਤਲ ਹੀ ਲੈ ਜਾਓ, ਭਾਵੇਂ ਠੰਡੇ ਪਾਣੀ ਦਾ ਇੱਕ ਗਲਾਸ ਹੀ ਲੈ ਜਾਓ, ਜ਼ਰੂਰ ਲੈ ਕੇ ਜਾਇਆ ਕਰੋ ਮੇਰਾ ਵੀਰ। ਲਓ ਬਾਈ ਜੀ, ਆਪਣਾ ਮਿੱਤਰ ਕਿੱਧਰ ਗਿਆ?
ਉਹ ਉਧਰ ਅੱਜ।
ਅੱਛਾ ਉਧਰ ਆ।
ਤੇਰਾ ਬਾਈ ਵੀ ਖੁਸ਼ ਹੋ ਜਾਂਦੇ ਆ, ਚਿਹਰੇ ਤੇ ਮੁਸਕਰਾਹਟ ਆ ਜਾਂਦੀ ਆ ਇਹਨਾਂ ਦੇ ਵੀ ਯਾਰ। ਜਦੋਂ ਆਪਾਂ ਇਹ ਹੌਸਲਾ ਦਿੰਨੇ ਆ ਨਾ ਬੰਦਿਆਂ ਨੂੰ, ਹੌਸਲਾ ਹੋ ਜਾਂਦਾ ਵੀ ਹਾਂ ਵੀ ਸਾਡੇ ਬੰਦੇ ਖੜੇ ਆ ਸਾਡੇ ਨਾਲ। ਸੋ ਇਹ ਚੀਜ਼ ਦੇ ਨਾਲ ਨਾਲੇ ਕੰਮ ਕਰਨ ਵਾਲੇ ਬੰਦੇ ਦਾ ਹੌਸਲਾ ਵੱਧਦਾ ਹੈਗਾ। ਹੁਣ ਤੁਸੀਂ ਮੰਨ ਲਓ ਮੈਂ ਇੱਥੇ ਕੋਈ ਕੰਮ ਕਰੀ ਜਾਂਦਾ ਖੜਾ, ਠੀਕ ਹੈ, ਮੈਂ ਥੱਕਿਆ ਖੜਾ ਪੂਰਾ, ਜੇ ਕੋਈ ਮੇਰੇ ਲਈ ਪਾਣੀ ਦਾ ਗਲਾਸ ਲੈ ਆਵੇ, ਇੰਨੇ 'ਚ ਮੈਂ ਖੁਸ਼ ਹੋ ਜਾਣਾ ਵੀ ਹਾਂ ਵੀ ਯਾਰ ਵੀ ਬੰਦਾ ਆਪਣੇ ਲਈ ਪਾਣੀ ਦਾ ਗਲਾਸ ਲੈ ਕੇ ਆਇਆ। ਸੋ ਇਹ ਚੀਜ਼ ਬਹੁਤ ਵੱਡੀ ਚੀਜ਼ ਹੁੰਦੀ ਆ, ਇੱਕ ਨਾਲੇ ਬੰਦੇ ਨੂੰ ਯਾਰ ਹੌਸਲਾ ਮਿਲ ਜਾਂਦਾ ਹੈਗਾ। ਸੋ ਮੈਂ ਤੁਹਾਨੂੰ ਇਹੀ ਸੁਨੇਹਾ ਦੇਣਾ ਵੀ ਜਿੱਥੇ ਕਿਤੇ ਵੀ ਤੁਹਾਨੂੰ ਕੋਈ ਵੀ ਬੰਦਾ ਕੰਮ ਕਰਦਾ ਨਜ਼ਰ ਆਉਂਦਾ, ਮੇਰਾ ਵੀਰ ਬਣ ਕੇ ਉਹਨੂੰ ਪਾਣੀ ਜ਼ਰੂਰ ਪੁੱਛ ਲਿਆ ਕਰੋ, ਜ਼ਰੂਰ ਉਹ ਬੰਦੇ ਦੀ ਸੇਵਾ ਕਰਿਆ ਕਰੋ, ਚਾਹੇ ਟੋਲ ਪਲਾਜ਼ਿਆਂ ਤੇ ਆ, ਚਾਹੇ ਕਿਤੇ ਵੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।